ਅਸੀਂ ਜਿਹੜਾ ਡਿਪਾਰਟਮੈਂਟ ਵੱਲੋਂ ਅਸੀਂ ਨਵੀਂ ਟੈਕਨੋਲੋਜੀ ਦੇ ਰਾਹੀਂ ਡਰੋਨ ਵਗੈਰਾ ਵੀ ਖਰੀਦਿਆ ਹੈ। ਇਸ ਡਰੋਨ ਰਾਹੀਂ ਚੈੱਕ ਕੀਤਾ ਜਾ ਸਕੇ ਕਿ ਕਿਤੇ ਕੋਈ ਮਿਸਹੈਪ ਦੀ ਖਤਰਾ ਜਾਂ ਫਿਰ ਅੰਦਰ ਕੋਈ ਇਸ ਤਰੀਕੇ ਦਾ ਇਨਸੀਡੈਂਟ ਜਾਂ ਕੋਈ ਪਸ਼ੂ ਜਾਂ ਜਾਨਵਰ ਕੋਈ ਇਸ ਤਰੀਕੇ ਫਸਿਆ ਨਾ ਹੋਵੇ। ਤੇ ਅ, ਪਾਣੀ ਜਿਹੜਾ ਆਪਣਾ ਨਿਕਲ ਰਿਹਾ ਹੈ ਪਿੱਛੋਂ ਥੋੜਾ, ਤੁਹਾਨੂੰ ਵੀ ਪਤਾ ਹੈ ਹਿਮਾਚਲ 'ਚ ਜ਼ਿਆਦਾ ਬਾਰਿਸ਼ ਹੋਣ ਕਰਕੇ ਪੌਂਗ ਡੈਮ 'ਚ ਪਾਣੀ ਥੋੜਾ ਬਹੁਤ ਚਾਲੀ ਬਤਾਲੀ ਹਜ਼ਾਰ ਕਿਊਸੈਕ ਨਿਕਲ ਰਿਹਾ ਹੈ। ਉਹ ਪਾਣੀ ਉਸ ਦੇ ਅਕੋਰਡਿੰਗਲੀ ਪਾਣੀ ਆਪਣਾ ਹਰੀਕੇ ਤੋਂ ਜਿਹੜੀ ਨਹਿਰਾਂ ਜਾਂਦੀਆਂ ਨੇ ਉਹਨਾਂ 'ਚ ਤੇ ਐਕਸਟਰਾ ਐਕਸੈਸ ਪਾਣੀ ਇੱਥੇ ਹਰੀਕੇ ਡਾਊਨ ਸਟ੍ਰੀਮ ਵੀ ਛੱਡਿਆ ਜਾ ਰਿਹਾ ਜੀ। ਅ, ਹਰ ਡਿਸਟ੍ਰਿਕਟ ਦੇ ਵਿੱਚ ਐਂਡ ਆਪਣੇ ਪੂਰੇ ਡਿਸਟ੍ਰਿਕਟ ਤੇ ਹਰ ਸਬ ਡਿਵੀਜ਼ਨ ਦੇ ਵਿੱਚ ਫਲੱਡ ਕੰਟਰੋਲ ਰੂਮ ਐਸਟੈਬਲਿਸ਼ਡ ਹੈ ਜੀ। ਨਹੀਂ, ਅਸੀਂ ਦੇਖੋ ਜੀ ਅਸੈਸਮੈਂਟ ਇਹ ਬਸ ਜਿੰਨਾ ਪਾਣੀ ਨਿਕਲ ਰਿਹਾ ਹੈ ਉਸ ਨੂੰ ਕਰਨ ਆਏ ਹੈ ਤੇ ਅਸੀਂ ਜਿਹੜਾ ਡਿਪਾਰਟਮੈਂਟ ਵੱਲੋਂ ਅਸੀਂ ਨਵੀਂ ਟੈਕਨੋਲੋਜੀ ਦੇ ਰਾਹੀਂ ਡਰੋਨ ਵਗੈਰਾ ਵੀ ਖਰੀਦਿਆ ਹੈ ਤਾਂ ਕਿ ਕਿਸੇ ਵੀ ਤਰੀਕੇ ਦਾ ਕੋਈ ਡੈਮੇਜ ਆਉਂਦਾ ਹੈ, ਕਈ ਵਾਰੀ ਆਪਾਂ ਨੂੰ ਪਤਾ ਲੱਗਦਾ ਆਪਾਂ ਇੱਥੇ ਖੜ੍ਹੇ ਹਾਂ ਪਰ ਕਲੋਜ਼ ਅਸੈਸਮੈਂਟ ਨਹੀਂ ਹੋ ਪਾਉਂਦਾ, ਤਾਂ ਉਸ ਕਰਕੇ ਡਰੋਨ ਵਗੈਰਾ ਵੀ ਲਏ ਗਏ ਹੈ ਡਿਪਾਰਟਮੈਂਟ ਵੱਲੋਂ ਤਾਂ ਕਿ ਉਸ ਡਰੋਨ ਰਾਹੀਂ ਚੈੱਕ ਕੀਤਾ ਜਾ ਸਕੇ ਕਿ ਕਿਤੇ ਕੋਈ ਮਿਸਹੈਪ ਦੀ ਖਤਰਾ ਜਾਂ ਫਿਰ ਅੰਦਰ ਕੋਈ ਇਸ ਤਰੀਕੇ ਦਾ ਇਨਸੀਡੈਂਟ ਜਾਂ ਕੋਈ ਪਸ਼ੂ ਜਾਂ ਜਾਨਵਰ ਕੋਈ ਇਸ ਤਰੀਕੇ ਫਸਿਆ ਨਾ ਹੋਵੇ ਜਾਂ ਕੁਛ ਹੈ, ਤਾਂ ਮਿਸਹੈਪਸ ਨੂੰ ਦੇਖਣ ਲਈ। ਬਾਕੀ ਸਿਚੁਏਸ਼ਨ ਹਜੇ it is ਕਾਮ ਤੇ ਅ, ਪਾਣੀ ਜਿਹੜਾ ਆਪਣਾ ਨਿਕਲ ਰਿਹਾ ਹੈ ਪਿੱਛੋਂ ਥੋੜਾ, ਤੁਹਾਨੂੰ ਵੀ ਪਤਾ ਹੈ ਹਿਮਾਚਲ 'ਚ ਜ਼ਿਆਦਾ ਬਾਰਿਸ਼ ਹੋਣ ਕਰਕੇ ਪੌਂਗ ਡੈਮ 'ਚ ਪਾਣੀ ਥੋੜਾ ਬਹੁਤ ਚਾਲੀ ਬਤਾਲੀ ਹਜ਼ਾਰ ਕਿਊਸੈਕ ਨਿਕਲ ਰਿਹਾ ਹੈ ਤੇ ਉਹ ਪਾਣੀ ਉਸ ਦੇ ਅਕੋਰਡਿੰਗਲੀ ਪਾਣੀ ਆਪਣਾ ਹਰੀਕੇ ਤੋਂ ਜਿਹੜੀ ਨਹਿਰਾਂ ਜਾਂਦੀਆਂ ਨੇ ਉਹਨਾਂ 'ਚ ਤੇ ਐਕਸਟਰਾ ਐਕਸੈਸ ਪਾਣੀ ਇੱਥੇ ਹਰੀਕੇ ਡਾਊਨ ਸਟ੍ਰੀਮ ਵੀ ਛੱਡਿਆ ਜਾ ਰਿਹਾ ਜੀ।
ਸਰ, ਹਜੇ ਤੱਕ ਕੋਈ ਅਲਾਰਮਿੰਗ ਸਿਚੁਏਸ਼ਨ ਤਾਂ ਨਹੀਂ ਹੈ?
ਹਜੇ ਕੋਈ ਅਲਾਰਮਿੰਗ ਸਿਚੁਏਸ਼ਨ ਨਹੀਂ ਹੈਗੀ ਜੀ। We are keeping close tabs ਕਿ ਅਸੀਂ ਪ੍ਰੋਪਰ ਧਿਆਨ ਰੱਖ ਰਹੇ ਹਾਂ ਸਾਰੀ ਚੀਜ਼ ਦਾ ਕਿ ਆਪਣਾ ਅ, ਕਦੋਂ ਸਿਚੁਏਸ਼ਨ ਆਉਂਦੀ ਹੈ ਤੇ ਮੀਡੀਆ ਰਾਹੀਂ ਤੇ ਸੋਸ਼ਲ ਮੀਡੀਆ ਰਾਹੀਂ, ਇਵਨ ਅਸੀਂ ਤਾਂ ਅ, ਗੁਰਦੁਆਰਿਆਂ ਨਾਲ ਵੀ ਗੱਲ ਕੀਤੀ ਹੋਈ ਹੈ, ਗੁਰਦੁਆਰਾ ਸਾਹਿਬ ਦੇ ਜਿਹੜੇ ਅ, ਭਾਈ ਜੀ ਤੇ ਪਾਠੀ ਸਾਹਿਬ ਹੈ ਕਿ ਕੋਈ ਵੀ ਅਲਾਰਮਿੰਗ ਸਿਚੁਏਸ਼ਨ ਦੇ ਵਿੱਚ ਹੁੰਦਾ ਤਾਂ ਇਮੀਡੀਏਟ ਮੈਸੇਜ ਸਾਰੇ ਬੰਦਿਆਂ ਕੋਲ ਪਹੁੰਚਿਆ ਜਾ ਸਕੇ। ਬਟ ਐਜ਼ ਆਫ ਨਾਓ ਜਿਵੇਂ ਤੁਸੀਂ ਦੇਖ ਰਹੇ ਸੀਗੇ, ਥੋੜਾ ਪਾਣੀ ਪੌਂਗ ਡੈਮ 'ਚ ਅ, ਤੇਰਾਂ ਸੌ ਪਚੱਤਰ ਫੁੱਟ ਤੱਕ ਵੀ ਚੱਲ ਗਿਆ ਸੀਗਾ, ਪਰ ਪਿਛਲੇ ਦੋ ਤਿੰਨ ਦਿਨਾਂ 'ਚ ਹਿਮਾਚਲ 'ਚ ਕੋਈ ਬਾਰਿਸ਼ ਨਹੀਂ ਹੋਈ ਹੈ ਤਾਂ ਉਹ ਧੀਰੇ ਧੀਰੇ ਪਾਣੀ ਉੱਥੋਂ ਵੀ ਰਿਲੀਜ਼ ਹੋਣਾ ਵੀ ਕਮ ਹੋ ਗਿਆ ਹੈ ਤੇ ਇੱਥੋਂ ਵੀ ਪਾਣੀ ਆਪਾਂ ਅੱਗੇ ਰੈਗੂਲਰ ਭੇਜ ਕੇ ਰਿਸੀਡ ਹੋ ਰਿਹਾ ਜੀ ਪਾਣੀ। ਇਹ ਸਾਰਾ ਦੇਖੋ ਟੈਕਨੀਕਲੀ ਕੀਤਾ ਜਾ ਰਿਹਾ ਹੈ ਜੀ ਕੰਮ। ਅ, ਇਹ ਆਲ ਦੀ ਸਟਰਕਚਰਸ ਆਰ ਇਸ ਕਰਕੇ ਬਣਾਏ ਗਏ ਹੈ ਤਾਂ ਕਿ ਅ, ਪਾਣੀ ਰੈਗੂਲੇਟ ਕੀਤਾ ਜਾ ਸਕੇ ਤੇ ਬਚਾਇਆ ਜਾ ਸਕੇ, ਇਸ ਦੇ ਵਿੱਚ ਹੁੰਦਾ ਜੀ। ਤੋ ਅ, ਤਾਂ ਕਿ ਆਪਾਂ ਨੇ ਤਾਂ ਬਾੜ੍ਹ ਦਾ ਸੀਜ਼ਨ ਤਾਂ ਦੋ ਮਹੀਨੇ ਆਣਾ, ਪਰ ਅ, ਪਾਣੀ ਤਾਂ ਆਪਾਂ ਨੂੰ ਪੂਰੇ ਬਾਰਾਂ ਮਹੀਨੇ ਚਾਹੀਦਾ ਹੈ। ਤਾਂ ਉਸੇ ਕਰਕੇ ਵੀ ਆਰ ਆਪਟੀਮਲ ਯੂਟਿਲਾਈਜੇਸ਼ਨ ਵਾਸਤੇ ਡਿਪਾਰਟਮੈਂਟ ਇਹਨੂੰ ਆਪਰੇਟ ਕਰਦਾ ਹੈ।
ਸਰ, ਫਲੱਡ ਕੰਟਰੋਲ ਰੂਮ ਵੀ ਕੋਈ ਐਸਟੈਬਲਿਸ਼ ਕੀਤਾ ਗਿਆ?
ਹਾਂਜੀ, ਸਾਡੇ ਅ, ਹਰ ਡਿਸਟ੍ਰਿਕਟ ਦੇ ਵਿੱਚ ਐਂਡ ਆਪਣੇ ਪੂਰੇ ਡਿਸਟ੍ਰਿਕਟ ਤੇ ਹਰ ਸਬ ਡਿਵੀਜ਼ਨ ਦੇ ਵਿੱਚ ਫਲੱਡ ਕੰਟਰੋਲ ਰੂਮ ਐਸਟੈਬਲਿਸ਼ਡ ਹੈ ਜੀ।
ਚੌਵੀ ਆਵਰ?
ਹਾਂਜੀ, ਚੌਵੀ ਆਵਰਸ।
ਸਰ, ਫਸਲ ਕਿੰਨੀ ਕੋਈ ਨੁਕਸਾਨੀ, ਕੋਈ ਐਸਟੀਮੇਟ ਹੋਇਆ ਜੀ ਅਭੀ?
ਹਜੇ ਦੇਖੋ ਕੋਈ ਅ, ਨੁਕਸਾਨੀ ਦਾ ਐਸਟੀਮੇਟ ਹਜੇ ਕੋਈ ਨਹੀਂ ਆਇਆ ਜੀ। ਮਤਲਬ ਜਿੱਥੇ ਕਿਤੇ ਪਾਣੀ ਚੜਿਆ ਹੈ, ਅਫੈਕਟਡ ਹੈ। ਅਸੀਂ ਅਸੈਸਮੈਂਟ ਕੀਤੀ ਹੋਈ ਹੈ ਕਿਹੜੇ ਪਿੰਡ 'ਚ ਕਿੱਥੇ ਨੌਂ ਸੌ ਏਕੜ, ਕਿਸੇ ਦੇ ਸੱਤ ਸੌ ਏਕੜ ਪਾਣੀ ਚੜਿਆ ਹੋਇਆ, ਅਫੈਕਟਡ ਹੈ, ਪਰ ਉਹਨੂੰ ਆਪਾਂ ਡੈਮੇਜਡ ਦੀ ਕੈਟਾਗਰੀ 'ਚ ਹਜੇ ਨਹੀਂ ਪਾ ਸਕਦੇ ਜੀ।
ਬਰਸਾਤਾਂ ਦੇ ਦਿਨਾਂ ਵਿੱਚ ਜਿੱਥੇ ਕਿ ਪਾਣੀ ਦਾ ਪੱਧਰ ਵੱਧ ਗਿਆ ਹੈ ਔਰ ਹਰੀਕੇ ਹੈੱਡ ਵਿਖੇ ਅਸੀਂ ਮੌਜੂਦ ਹਾਂ ਔਰ ਇੱਥੇ ਪਾਣੀ ਦੀ ਜਿਹੜੀ ਹੈ ਕਿ ਮਾਰ ਹੇਠ ਕਈ ਹਜ਼ਾਰਾਂ ਏਕੜ ਫਸਲ ਜਿਹੜੀ ਆ ਚੁੱਕੀ ਹੈ ਔਰ ਪਿੰਡ ਦੇ ਜਿਹੜੇ ਕਿਸਾਨ ਹਨ, ਉਹਨਾਂ ਦਾ ਜਾਇਜ਼ਾ ਲੈਣ ਲਈ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼੍ਰੀ ਰਾਹੁਲ ਪੂਰੇ ਪਾਲਾ- ਆਲਾ ਅਧਿਕਾਰੀ, ਪ੍ਰਸ਼ਾਸਨਿਕ ਅਮਲੇ ਨੂੰ ਨਾਲ ਲੈ ਕੇ ਹਰੀਕੇ ਹੈੱਡ ਵਿਖੇ ਪੁੱਜੇ ਔਰ ਜਿੱਥੇ ਕਿ ਡਰੋਨ ਦੀ ਮਦਦ ਨਾਲ ਇਸ ਦਾ ਜਾਇਜ਼ਾ ਲਿਆ ਗਿਆ ਹੈ ਕਿ ਕਿੱਥੇ ਕਿੱਥੇ ਕਿੱਦਾਂ ਦਾ ਨੁਕਸਾਨ ਹੋਇਆ ਹੈ। ਇਸ ਦੌਰਾਨ ਮੌਕੇ ਤੇ ਪੁੱਜੇ ਕਿਸਾਨਾਂ ਨੇ ਜਿੱਥੇ ਆਪਣੀਆਂ ਮੰਗਾਂ ਰੱਖੀਆਂ, ਉੱਥੇ ਹੀ ਉਹਨਾਂ ਵੱਲੋਂ ਜਿਹੜੀ ਕਿ ਫਸਲ ਬਰਬਾਦ ਹੋਈ ਹੈ, ਉਸ ਨੂੰ ਲੈ ਕੇ ਮੁਆਵਜ਼ੇ ਦੀ ਮੰਗ ਵੀ ਕਰਨੀ ਸ਼ੁਰੂ ਕਰ ਦਿੱਤੀ ਹੈ। ਜਵਾਬੀ ਵਿੱਚ ਜਿਹੜੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ, ਉਹਨਾਂ ਨੇ ਦੱਸਿਆ ਹੈ ਕਿ ਇਸ ਵੇਲੇ ਜਿਹੜੀ ਸਥਿਤੀ ਹੈ, ਪਾਣੀ ਨੂੰ ਕੰਟਰੋਲ ਕਰਨਾ ਜਿਹੜਾ ਕਿ ਸਭ ਤੋਂ ਪਹਿਲਾਂ ਹਾਂ ਸਾਡਾ ਫਰਜ਼ ਬਣਦਾ ਹੈ। ਉਸ ਤੋਂ ਬਾਅਦ ਜਿਹੜਾ ਕਿ ਜਿਹੜੀ ਮੁਆਵਜ਼ੇ ਨੂੰ ਲੈ ਕੇ ਜਿਹੜੇ ਕਿ ਪਟਵਾਰੀ ਹਨ, ਉਹਨਾਂ ਵੱਲੋਂ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਔਰ ਫਸਲਾਂ ਦੀ ਜਿਹੜੀ ਆ ਜਿਹੜੀ ਕਿ ਨੁਕਸਾਨ ਕਿੰਨਾ ਹੋਇਆ ਹੈ, ਉਸ ਦਾ ਉਹਨਾਂ ਵੱਲੋਂ ਜਾਇਜ਼ਾ ਲਿਆ ਜਾ ਰਿਹਾ। ਉਸ ਦੀ ਡੇਲੀ ਰਿਪੋਰਟ ਜਿਹੜੀ ਹੈ ਕਿ ਵਿਭਾਗ ਨੂੰ ਉੱਪਰ ਤੱਕ ਭੇਜੀ ਜਾ ਰਹੀ ਹੈ। ਆਉਣ ਵਾਲੇ ਸਮੇਂ ਵਿੱਚ ਪਾਣੀ ਦਾ ਪੱਧਰ ਹੇਠਾਂ ਹੋਣ ਦੇ ਅਨੁਮਾਨ ਲਗਾਏ ਜਾ ਰਹੇ ਹਨ ਔਰ ਪ੍ਰਸ਼ਾਸਨ ਵੱਲੋਂ ਇਸ ਸੰਬੰਧੀ ਕੰਟਰੋਲ ਰੂਮ ਵੀ ਸਥਾਪਿਤ ਕੀਤੇ ਗਏ ਹਨ ਔਰ ਸਾਰੇ ਅਧਿਕਾਰੀਆਂ ਨੂੰ ਇਸ ਸੰਬੰਧੀ ਅਲਰਟ ਰਹਿਣ ਦੀ ਹਦਾਇਤ ਕੀਤੀ ਗਈ ਹੈ। ਇਸ ਦੇ ਨਾਲ ਹੀ ਨੀਵੇਂ ਇਲਾਕਿਆਂ ਵਿੱਚ ਜਿਹੜੇ ਕਿ ਪਿੰਡ ਹਨ, ਘੜੁੰਮ ਹੈ, ਦੀਨੇਵਾਲ ਹੈ, ਗੱਟੀ ਬਾਦਸ਼ਾਹ, ਗੱਟਾ ਬਾਦਸ਼ਾਹ, ਹਰੀਕੇ ਦੇ ਨਾਲ ਨਾਲ ਜਿਹੜੇ ਹੈੱਡ ਵਰਕਰ ਜਿਹੜਾ ਫਿਰੋਜ਼ਪੁਰ ਦੇ ਇਲਾਕੇ ਲੱਗਦੇ ਆ ਨਾਲ ਅ, ਔਰ ਉਸ ਤਰ੍ਹਾਂ ਜਿਹੜੇ ਲੋਕਾਂ ਦੀ ਜਿਹੜੀ ਨੁਕਸਾਨ ਹੋਇਆ ਹੈ ਕਿਸਾਨਾਂ ਦਾ, ਉਸ ਨੂੰ ਲੈ ਕੇ ਜਾਇਜ਼ਾ ਲਿਆ ਜਾ ਰਿਹਾ। ਔਰ ਅੱਜ ਇੱਥੇ ਵੱਡੀ ਪੱਧਰ ਉੱਪਰ ਐਕਸੀਅਨ ਜਿਹੜੇ ਕੀ ਆ ਅ, ਜਿਹੜੇ ਮਾਈਨਿੰਗ ਦੇ ਹਨ, ਉਹਨਾਂ ਤੋਂ ਲੈ ਕੇ ਐਸਡੀਐਮ ਪੱਟੀ ਸਮੇਤ ਹੋਰ ਆਲਾ ਅਧਿਕਾਰੀ ਮੌਕੇ ਤੇ ਪੁੱਜੇ ਔਰ ਉਹਨਾਂ ਵੱਲੋਂ ਸਾਰਾ ਹੀ ਜਾਇਜ਼ਾ ਲੈ ਕੇ ਕਿਸਾਨਾਂ ਨਾਲ ਰੂਬਰੂ ਹੁੰਦੇ ਉਹਨਾਂ ਦੀ ਮੁਸ਼ਕਲਾਂ ਵੀ ਸੁਣੀਆਂ ਗਈਆਂ। ਰਮਨ ਚਾਵਲਾ, ਜਗਬਾਣੀ ਟੀਵੀ, tarn taran.